ਇਹ ਘਰ ਹੈ, ਉਹਦੇ ਓਨਰ ਵੱਲੋਂ ਉਹਦੀਆਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ, 10 ਤੋਂ ਜ਼ਿਆਦਾ, ਜਿਵੇਂ ਮੈਂ ਕਿਹਾ, ਪਰਚੇ ਦਰਜ ਨੇ ਇਹਦੇ ਤੇ। ਸੋ ਸਾਨੂੰ ਇਹ ਖਦਸ਼ਾ ਸੀਗਾ ਕਿ ਇੱਥੇ law and order issue create ਹੋ ਸਕਦਾ, ਇਸ ਕਰਕੇ ਹੈਵੀ ਡਿਪਲੋਇਮੈਂਟ ਦੇ ਨਾਲ ਇਹਨੂੰ ਡਿਮੋਲਿਸ਼ ਕਰਾਂਗੇ।
ਸਰ, ਮਹਿਲਾ ਦਾ ਨਾਮ ਕੀ ਹੈ ਸਰ?
ਅੱਛਾ, ਮੁੱਖ ਤੌਰ ਤੇ ਨਸ਼ਾ ਤਸਕਰੀ ਨਾਲ ਜੁੜੇ ਹੋਏ ਮਾਮਲੇ ਨੇ ਔਰ ਇਹ ਕੌਣ ਸ਼ਖਸ ਹੈ?
ਇਹਨਾਂ ਤੇ 10 ਪਰਚੇ ਦਰਜ ਨੇ, ਜਿਵੇਂ ਮੈਂ ਦੱਸਿਆ FIR ਦੇ 2016 ਤੋਂ ਸ਼ੁਰੂ ਹੋਏ ਸੀ, 2023 ਤੱਕ ਦੇ ਪਰਚੇ ਹੈਗੇ।
ਕਿਸ ਤਰ੍ਹਾਂ ਦੇ ਪਰਚੇ ਨੇ? NDPS act ਦੇ ਹੋਰ?
NDPS ਦੇ ਪਰਚੇ ਨੇ, NDPS ਦੇ ਨਸ਼ਾ ਤਸਕਰੀ 'ਚ ਸ਼ਾਮਲ ਹੈ। ਜੇ ਉਹਦੇ ਪੈਸਿਆਂ ਨਾਲ ਹੀ ਇਹ ਘਰ ਬਣਾਇਆ ਗਿਆ, ਇਲੀਗਲ ਸਟਰਕਚਰ ਹੈ, ਸਾਰਾ ਅਸੀਂ ਐਗਜ਼ਾਮਿਨ ਕਰਾ ਲਿਆ। ਸੋ ਇਲੀਗਲ ਸਟਰਕਚਰ ਨੂੰ ਅੱਜ ਢਾਇਆ ਜਾ ਰਿਹਾ ਤੇ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਢਾਇਆ।
ਉਹ ਸ਼ਖਸ ਵੀ ਤੁਹਾਡੀ ਹਿਰਾਸਤ ਦੇ ਵਿੱਚ ਹੈ ਇਸ ਵੇਲੇ?
ਸਰ, ਸ਼ਖਸ ਦਾ ਨਾਮ ਵੀ ਤੁਸੀਂ ਦੱਸ ਦਿਓ ਅਗਰ।
ਨਹੀਂ।
ਸਰ, ਇਹਨੇ ਰਿਲੇਟਿਵ ਵੀ ਸੀਗੇ, ਦੋ ਭੈਣਾਂ ਦੱਸੀਆਂ ਜਾ ਰਹੀਆਂ ਜਿਸ।
ਹਾਂਜੀ।
ਇੱਕ ਘਰ ਤੇ ਕਾਰਵਾਈ ਹੋਣੀ ਜਾਂ ਜ਼ਿਆਦਾ ਤੇ ਜੀ?
ਇਹ ਲੇਡੀ ਹੈ। ਨਹੀਂ, ਹਜੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਇੱਕੋ ਘਰ ਤੇ ਹੋਣੀ ਹੈ, ਕਿਉਂਕਿ ਇਹਦੇ 'ਚ ਜਿਹੜਾ ਆਰਡਰ ਨੇ ਉਹ ਇਸੇ ਘਰ ਦੇ ਹੈ।
ਮਾਈਕ ਥੋੜਾ ਨੀਵੇਂ ਕਰ ਲਓ ਜੀ।
ਸੋ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੀ ਲੇਡੀ ਹੈ, ਉਹਦਾ ਨਾਮ ਹੈ ਰਿੰਕੀ, ਜਿਹਦਾ ਘਰ, ਉਹਦੇ ਤੇ 10 ਪਰਚੇ ਨੇ।
ਜਿਹਦਾ ਇਹ ਘਰ ਡਿਮੋਲਿਸ਼ ਕਰਨਾ ਅੱਜ।
ਸੋ ਇਹ ਘਰ ਤੇ ਅਸੀਂ ਐਕਸ਼ਨ ਲੈ ਰਹੇ ਹਾਂ, because ਜਿਵੇਂ ਮੈਂ ਪਹਿਲਾਂ ਦੱਸਿਆ, ਇਲੀਗਲ ਸਟਰਕਚਰ ਹੈ, ਸੋ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਹੋਊਗਾ। ਇਹ ਮੁਹੱਲਾ ਜਿਹੜਾ ਹੈਗਾ, ਇੱਥੇ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ ਵੀ। ਸੋ ਟੂ ਟੂ ਉਹਦੇ ਤੇ ਵੀ ਐਕਸ਼ਨ ਹੋਊਗਾ, ਉਹਦੇ ਤੇ ਵੀ
ਉਸ ਲੇਡੀ ਦੀ ਗ੍ਰਿਫਤਾਰੀ ਲੈ ਕੇ ਕੀ ਸਟੇਟਸ ਹੈ ਜੀ?
ਸਰ, ਕਦ ਤੋਂ ਇਹ
ਸਾਡੇ ਸੋਰਸਸ।
ਫਿਲਹਾਲ ਫਰਾਰ ਹੈ ਜੀ ਉਹ ਵਾਂਟਡ?
ਕੰਮ ਕਰ ਰਹੇ ਸੀ?
ਫਿਲਹਾਲ ਫਰਾਰ।
ਸਰ, ਕਦ ਤੋਂ ਕੰਮ ਕਰ ਰਹੇ ਸੀਗੇ ਜੀ ਨਸ਼ਾ ਦਾ?
ਇਹ 2016 ਤੋਂ ਇਹਨਾਂ ਦਾ ਕੰਮ ਹੈਗਾ। 2016 ਪਹਿਲਾ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਟੋਟਲ 10 ਪਰਚੇ NDPS ਦੇ ਦਰਜ ਹੋਏ।
ਕਿੰਨੀ ਕੁ ਵਾਰ ਗ੍ਰਿਫਤਾਰ ਕੀਤੀ ਜਾ ਚੁੱਕੀ ਜੀ ਇਹ ਲੇਡੀ?
ਸਰ, ਇਹਨਾਂ ਦੇ ਕਿੱਤੇ ਦੇ ਮਾਮਲੇ ਦਰਜ ਆ ਸਰ?
ਇਹ 10 ਤੋਂ ਜ਼ਿਆਦਾ ਵਾਰੀ ਗ੍ਰਿਫਤਾਰ ਹੋ ਚੁੱਕੀ ਹੈ।
ਸਰ,
ਫਿਲਹਾਲ ਫਰਾਰ ਹੈ।
ਹਾਂਜੀ।
ਹੋਰ ਵੀ ਹੈਗੇ ਜੀ?
ਤਾਂ ਇਸ
ਤਾਂ ਬਿਲਕੁਲ, ਇਹ ਇਸ ਵਕਤ ਦੀ ਤਸਵੀਰ ਜਿਹੜੀ ਹੈ ਉਹ patiala ਦੇ ਸਨੌਰੀ ਅੱਡੇ ਦੀ ਹੈ, ਜਿੱਥੇ ਇਸ ਵਕਤ ਜੋ ਨਸ਼ਾ ਤਸਕਰ ਲੇਡੀ ਸੀਗੀ, ਜਿਸ ਦੇ ਉੱਪਰ 10 ਤੋਂ ਅਧਿਕ ਪਰਚੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਵੱਧ ਪਰਚੇ ਜਿਹੜੇ ਨੇ ਉਹ ਦਰਜ ਸੀਗੇ ਔਰ ਉਸ ਦੇ ਉੱਪਰ ਇਹ ਕਾਰਵਾਈ ਜਿਹੜੀ ਹੈ ਉਹ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈਗੀ। ਔਰ ਇਸ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਆ ਕੇ ਪੁਲਿਸ ਨੇ ਪੂਰਾ ਜਾਇਜ਼ਾ ਕੀਤਾ, ਪੂਰੀ ਜਿਹੜੀ ਹੈ ਅਪਡੇਟ ਜਾਂ ਲੈ ਲਈਏ ਪੂਰੀ ਇਨਫੋਰਮੇਸ਼ਨ ਜਿਹੜੀ ਉਹ ਕਲੈਕਟ ਕੀਤੀ ਔਰ ਇਸ ਘਰ ਨੂੰ ਹੁਣ ਜਿਹੜਾ ਉਹ ਢਾਇਆ ਜਾਵੇਗਾ। ਇਸ ਵਕਤ ਤਮਾਮ ਪੁਲਿਸ ਬਲ ਜਿਹੜਾ ਵੱਡੇ ਪੱਧਰ ਦੇ ਉੱਪਰ ਪੁਲਿਸ ਬਲ ਜਿਹੜਾ ਉਹ ਇਸ ਵਕਤ ਤਾਇਨਾਤ ਰੁਚੀ ਜਿਹੜਾ ਉਹ ਨਜ਼ਰ ਆਉਂਦਾ ਹੈਗਾ ਔਰ ਇਸ ਵਕਤ ਇਸ ਬਿਲਡਿੰਗ ਨੂੰ ਜਿਹੜੀ ਉਹ ਢੇਹੋ ਢੇਰੀ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਜਾਵੇਗਾ। ਔਰ ਰੁਚੀ, ਇਸ ਬਾਰੇ ਜਾਣਕਾਰੀ ਜ਼ਰੂਰ ਦੇਣੀ ਬਣਦੀ ਹੈਗੀ ਕਿਉਂਕਿ ਇਹ ਇਲੀਗਲ ਸਟਰਕਚਰ ਹੈਗਾ, ਕਿਉਂਕਿ ਜਿਹੜੀ ਇਹ ਜਗ੍ਹਾ ਹੈ ਉਹ ਧਰਮ ਅਰਥ ਬੋਰਡ ਦੇ ਅੰਡਰ ਆਉਂਦੀ ਹੈਗੀ ਹੈ, ਇੱਕ ਮੰਦਰ ਦੀ ਜਗ੍ਹਾ ਹੈਗੀ ਹੈ ਔਰ ਉਸ ਮੰਦਰ ਦੀ ਜਗ੍ਹਾ ਦੇ ਵਿੱਚ ਇਹ ਨਜਾਇਜ਼ ਘਰ ਜਿਹੜਾ ਉਹ ਕਿਤੇ ਨਾ ਕਿਤੇ ਬਣਿਆ ਹੋਇਆ ਔਰ ਜਿਸ ਨੂੰ ਤੋੜਨ ਦਾ ਕੰਮ ਕੀਤਾ ਜਾ ਰਿਹਾ। ਉਸ ਦੇ ਵਿੱਚ ਇੱਕ ਮਹਿਲਾ ਜਿਹੜੀ ਉਹ ਰਹਿੰਦੀ ਹੈਗੀ ਹੈ, ਜਿਸ ਦੇ ਵੱਲੋਂ ਕਈ ਵਾਰ ਨਸ਼ਾ ਤਸਕਰੀ ਦੇ ਮਾਮਲੇ ਜਿਹੜੇ ਉਸ ਦੇ ਉੱਪਰ ਦਰਜ ਹੋਏ ਨੇਗੇ, 10 ਤੋਂ ਵੱਧ ਜਿਹੜੇ ਮੁਕੱਦਮੇ ਨੇ ਦਰਜ ਨੇ। ਔਰ ਦੂਸਰੇ ਪਾਸੇ ਦੇਖੋ, ਇਹ ਤਸਵੀਰ ਉਸ ਪੰਜਾਬ ਦੀ ਹੈਗੀ ਹੈ ਜਿਸੇ ਮਹਿਲਾਵਾਂ ਇਸ ਨਸ਼ਾ ਤਸਕਰੀ ਦੇ ਵਿੱਚ ਇਹ ਸਭ ਤੋਂ ਜਿਹੜੀ ਵੱਖਰੀ ਗੱਲ ਹੈਗੀ ਹੈ ਕਿ ਇੱਕ ਮਹਿਲਾ ਦੇ ਉੱਪਰ ਇਹ ਵੱਡੀ ਕਾਰਵਾਈ ਹੈਗੀ ਹੈ, ਕਿਉਂਕਿ ਮਹਿਲਾ ਦੇ ਵੱਲੋਂ ਨਸ਼ਾ ਕਿਤੇ ਨਾ ਕਿਤੇ ਵੇਚਿਆ ਜਾਂਦਾ ਸੀ, ਜਿਸ ਦੇ ਕਈ ਮੁਕੱਦਮੇ ਕਿਤੇ ਨਾ ਕਿਤੇ ਦਰਜ ਨੇ। ਤਾਂ ਸਿੱਧੇ ਤੌਰ ਦੇ ਉੱਪਰ ਕਹਿ ਸਕਦੇ ਆ ਇਸ ਵਕਤ ਇਹ ਤੁਸੀਂ ਦੇਖ ਸਕਦੇ ਹੋ ਕਿ JCB ਮਸ਼ੀਨਾਂ ਜਿਹੜੀਆਂ ਨੇ ਉਹ ਲਿਆਈਆਂ ਗਈਆਂ ਨੇਗੀਆਂ, ਜਿਨ੍ਹਾਂ ਦੇ ਜਿਹੜਾ ਉਹ ਇਸ ਬਿਲਡਿੰਗ ਨੂੰ ਤੋੜਿਆ ਜਾਣਾ ਹੈਗਾ। ਉਹ ਦੱਸਿਆ ਜਾਂਦਾ ਇਸ ਘਰ ਦੇ ਵਿੱਚ 20-25 ਲੋਕ ਜਿਹੜੇ ਉਹ ਕਿਤੇ ਨਾ ਕਿਤੇ ਰਹਿੰਦੇ ਸੀਗੇ। ਲੇਕਿਨ ਇਸ ਵਕਤ ਕਿਉਂਕਿ ਇੱਕ ਲੇਡੀ ਇਸ ਤਰੀਕੇ ਦਾ ਤਸਕਰੀ ਦਾ ਕੰਮ ਕਰਦੀ ਸੀ, ਲੇਕਿਨ ਪਿੱਛੇ ਪਰਿਵਾਰ ਜ਼ਰੂਰ ਹੁੰਦਾ, ਉਹ ਪਰਿਵਾਰ ਕਿਤੇ ਨਾ ਕਿਤੇ ਇਸ ਜਗ੍ਹਾ ਤੇ ਰਹਿੰਦਾ ਸੀਗਾ। ਤਾਂ ਇਸ ਵਕਤ ਉਸ ਦੇ ਉੱਪਰ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਕਿਤੇ ਨਾ ਕਿਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਪੁਲਿਸ ਬਲ ਭਾਰੀ ਪੁਲਿਸ ਬਲ ਤੈਨਾਤ ਹੈਗਾ, ਕਿਉਂਕਿ ਇਹ ਥੋੜਾ ਸਲਮ ਏਰੀਆ ਕਿਤੇ ਨਾ ਕਿਤੇ ਮੰਨਿਆ ਜਾਂਦਾ ਹੈ ਔਰ ਸਲਮ ਏਰੀਆ ਦੇ ਵਿੱਚ ਕਿਉਂਕਿ ਅਕਸਰ ਹੁੰਦਾ ਕਿ ਜੇਕਰ ਕਿਸੇ ਦੇ ਘਰ ਤੇ ਬਿਪਤਾ ਆਈ ਹੈ, ਕਿਸੇ ਦੇ ਉੱਪਰ ਇਸ ਤਰੀਕੇ ਨਾਲ ਝੁੰਡਬਾਜ਼ੀ ਕਿਤੇ ਨਾ ਕਿਤੇ ਜਾਂ ਇਕੱਠੇ ਹੋਣੇ ਸ਼ੁਰੂ ਵੀ ਹੋ ਜਾਂਦੇ ਨੇ, ਤਾਂ ਉਸ ਦੇ ਲਈ ਆਪ ਜਿਹੜੀ ਕਾਨੂੰਨ ਵਿਵਸਥਾ ਨੂੰ ਸਾਂਭਣ ਦੇ ਲਈ ਪੁਲਿਸ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਇਸ ਵਕਤ ਸਨੌਰੀ ਅੱਡਾ patiala ਦੇ ਵਿੱਚ ਜਿਹੜੀ ਉਹ ਰੁਚੀ ਲੱਗੀ ਹੋਈ ਹੈ। ਔਰ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੱਡੀ ਮਸ਼ੀਨ ਹੈਗੀ ਹੈ, ਇਸ ਦੇ ਨਾਲ ਜਿਹੜਾ ਇਸ ਨੂੰ ਤੋੜਿਆ ਜਾਵੇਗਾ ਔਰ ਇਸ ਤੋਂ ਬਾਅਦ ਜੇਸੀਬੀ ਮਸ਼ੀਨਾਂ ਜਿਹੜੀਆਂ ਲਗਾਈਆਂ ਗਈਆਂ ਨੇ। ਪੂਰਾ ਘਰ ਪਹਿਲਾਂ ਖਾਲੀ ਕਰਾ ਦਿੱਤਾ ਗਿਆ, ਕਿਉਂਕਿ ਕਾਫੀ ਸਾਰਾ ਸਮਾਨ ਇਸ ਘਰ ਦੇ ਵਿੱਚ ਸੀਗਾ, ਤਾਂ ਉਸ ਨੂੰ ਵੀ ਖਾਲੀ ਕਰਾ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਸਿਵਲ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ, ਐਸਐਸਪੀ patiala ਜਿਹੜੇ ਨੇ ਉਹ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਖੁਦ ਖੜ ਕੇ ਇਹ ਇੱਕ ਵੱਡੀ ਕਾਰਵਾਈ ਜਿਹੜੀ ਉਹ ਕਿਤੇ ਨਾ ਕਿਤੇ ਜਿਹੜੀ ਹੈ ਉਹ ਕਰਾਈ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਲਗਾਤਾਰ ਜਿਹੜੀਆਂ ਉਹ ਪਟਿਆਲੇ ਤੋਂ ਜਿਹੜੀਆਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਵਕਤ ਕੀ ਮਾਹੌਲ ਹੈ patiala ਦੇ ਵਿੱਚ ਔਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਪੁਲਿਸ ਦੀ ਉਹ ਕਿਸ ਪੱਧਰ ਦੇ ਨਾਲ ਚੱਲ ਰਹੀ ਹੈਗੀ, ਉਹ ਸਿੱਧੇ ਤੌਰ ਦੇ ਉੱਪਰ ਰੁਚੀ ਜਿਹੜੀ ਉਹ ਨਜ਼ਰ ਆ ਰਹੀ ਹੈਗੀ ਹੈ। ਤਾਂ ਇਹ ਤਸਵੀਰਾਂ ਨੇ ਔਰ ਤੁਹਾਨੂੰ ਲੋਕ ਦਿਖਾਉਣ ਦੀ ਵੀ ਕੋਸ਼ਿਸ਼ ਕਰਦੇ ਆ। ਇੱਕ ਵਾਰ ਰਵੀ ਜੇਕਰ ਅੱਗੇ ਵਧ ਕੇ ਆਪਾਂ ਜੇ ਦਿਖਾ ਸਕੀਏ ਤਾਂ ਉਹ ਜ਼ਰੂਰ ਦੇਖੋ ਲੋਕ ਕਿਸ ਤਰੀਕੇ ਨਾਲ ਇਕੱਠੇ ਹੋਏ ਨੇ ਔਰ ਇਸ ਵਕਤ ਵੇਖ ਰਹੇ ਨੇ। ਔਰ ਇਹ ਵੀ ਦੱਸਣਾ ਲਾਜ਼ਮੀ ਹੈ ਕਿ ਜਦੋਂ ਏਡੀਜੀਪੀ ਲੈਵਲ ਦੇ ਜਿਹੜੇ ਅਫਸਰ ਨੇ ਉਹ ਵੀ ਇਸ ਥਾਂ ਦੇ ਉੱਪਰ ਕਈ ਵਾਰ ਆਏ ਨੇ, ਕਿਉਂਕਿ ਜਿਹੜੇ ਚਿੱਟਾ ਵੇਚਣ ਵਾਲੇ ਨੇ ਜਾਂ ਉਹਨਾਂ ਨੂੰ ਲੈ ਕੇ ਜਦੋਂ ਵੀ ਕੋਈ ਵੀ ਆਪਰੇਸ਼ਨ, ਇਹ ਦੇਖੋ ਇਹ ਚੱਲ ਗਿਆ ਇੱਕ ਜਿਹੜਾ ਜੇਸੀਬੀ ਮਸ਼ੀਨ ਚੱਲੀ ਹੈਗੀ ਹੈ, ਇੱਕ ਨਾਲ ਕਮਰਾ ਹੈਗਾ, ਉਸ ਨੂੰ ਉਹ ਕਿਤੇ ਨਾ ਕਿਤੇ ਜਿਹੜੀਆਂ ਤੋੜੀਆਂ ਜਾ ਰਹੀਆਂ ਨੇ। ਤਾਂ ਇਸ ਵਕਤ ਉਹ ਵੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ ਕਿ ਇਹ ਆਪਣੀ ਕਾਰਵਾਈ ਕਰਨਾ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈਗੀ ਔਰ ਇਸ ਵਕਤ ਇਸ ਨੂੰ ਤੋੜਿਆ ਜਾ ਰਿਹਾ ਹੈਗਾ। ਉਸ ਦੀ ਸਿੱਧੇ ਤੌਰ ਦੇ ਉੱਪਰ ਤਸਵੀਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ ਜਦੋਂ ਇਹ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇਗੀਆਂ। ਔਰ ਦੂਸਰੇ ਪਾਸੇ ਲੋਕ ਕਿਸ ਤਰੀਕੇ ਦੇ ਨਾਲ ਇਸ ਵਕਤ ਬਾਹਰ ਖੜੇ ਨੇ, ਆਪਣੇ ਘਰਾਂ ਤੋਂ ਬਾਹਰ ਨੇ ਔਰ ਇਹ ਵੇਖ ਰਹੇ ਨੇ ਕਿ ਇਹ ਕਾਰਵਾਈ ਹੋ ਰਹੀ ਹੈ। ਔਰ ਸਿੱਧੇ ਤੌਰ ਤੇ ਕਹੀਏ ਦੇਖੋ ਜੋ ਨਸ਼ੇ ਤੋਂ ਹਰ ਇੱਕ ਪੰਜਾਬ ਦਾ ਲੋਕ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਪਰੇਸ਼ਾਨ ਨੇ। ਇਸ ਵਕਤ ਨਸ਼ਾ ਇੱਕ ਵੱਡਾ ਜਿਹੜੀ ਕਹਿ ਸਕਦੇ ਹਾਂ ਕਿ ਉਹ ਜੜ ਬਣ ਚੁੱਕਾ ਹੈ ਪੰਜਾਬ ਦੇ ਲਈ, ਜੋ ਲਗਾਤਾਰ ਨਵੀਂ ਪੀੜ੍ਹੀ ਨੂੰ ਕਿਤੇ ਨਾ ਕਿਤੇ ਖਤਮ ਕਰ ਰਿਹਾ ਹੈਗਾ। ਤਾਂ ਉਸ ਨਸ਼ਾ ਤਸਕਰ ਦੇ ਖਿਲਾਫ ਜੇਕਰ ਇਹ ਇੱਕ ਵੱਡਾ ਐਕਸ਼ਨ ਪੁਲਿਸ ਦਾ ਕਿਤੇ ਨਾ ਕਿਤੇ ਜ਼ਰੂਰ ਹੈ ਔਰ ਉਸ ਐਕਸ਼ਨ ਨੂੰ ਲੈ ਕੇ ਦੇਖ ਕੇ ਲੋਕ ਖੁਸ਼ ਜ਼ਰੂਰ ਹੋ ਰਹੇ ਹੋਣਗੇ ਔਰ ਇਸ ਪਤਾ ਜੋ ਉਸ ਨੂੰ ਲੈ ਕੇ PunjabPolice ਦੇ ਮਾਣ ਵੀ ਕਿਤੇ ਨਾ ਕਿਤੇ ਲੋਕ ਕਰ ਰਹੇ ਹੋਣੇ ਕਿ ਇਸ ਤਰੀਕੇ ਦੀ ਕਾਰਵਾਈ ਵਾਕਈ ਹੋਣੀ ਚਾਹੀਦੀ, ਕਿਉਂਕਿ ਇੱਕ ਘਰ ਉਜਾੜ ਕੇ ਕੋਈ ਆਪਣਾ ਘਰ ਕਿਵੇਂ ਬਣਾ ਸਕਦਾ, ਉਸ ਦੇ ਤੌਰ ਦੇ ਉੱਪਰ ਜਿਹੜਾ ਉਹ ਸਵਾਲ ਉੱਠਦੇ ਹੋਏ ਨੇ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਦਿਖਾ ਪਾ ਰਿਹਾ ਹੈਗਾ ਕਿ ਜੋ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਸ ਵਕਤ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇਗੀਆਂ।
ਤੇ ਦਮਨ, ਦੇਖੋ, ਸਵਾਲ ਕਈ ਨੇ। ਸਵਾਲ ਇਹ ਹੈ ਕਿ ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਨਸ਼ਾ ਤਸਕਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਦੋਂ ਅਸੀਂ ਸੁਪਰੀਮ ਕੋਰਟ ਦੀ ਟਿੱਪਣੀ ਦੇਖਦੇ ਹਾਂ ਯੂਪੀ ਦੇ ਸੰਦਰਭ ਦੇ ਵਿੱਚ, ਤਾਂ ਸੁਪਰੀਮ ਕੋਰਟ ਸਾਫ਼-ਸਾਫ਼ ਕਹਿੰਦਾ ਹੈ ਕਿ ਇੱਕ ਵਿਅਕਤੀ ਦੀ ਗਲਤੀ ਅਸੀਂ ਪੂਰੇ ਘਰ ਨੂੰ ਨਹੀਂ ਦੇ ਸਕਦੇ ਉਸ ਦੀ ਸਜ਼ਾ, ਤੇ ਬੁਲਡੋਜ਼ਰ ਐਕਸ਼ਨ ਕੋਈ ਕਾਰਗਰ ਐਕਸ਼ਨ ਨਹੀਂ ਹੈ। ਤਾਂ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਤੁਸੀਂ ਕਹਿ ਰਹੇ ਹੋ ਇਸ ਘਰ ਦੇ ਵਿੱਚ 20 ਤੋਂ 25 ਲੋਕ ਰਹਿੰਦੇ ਨੇ, ਤਾਂ ਇੱਕ ਦੋ ਬੰਦੇ ਦੀ ਗਲਤੀ ਦੀ ਸਜ਼ਾ ਪੂਰੇ ਪਰਿਵਾਰ ਨੂੰ ਦਿੱਤੀ ਜਾ ਰਹੀ ਹੈ, ਤਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਕੋਈ ਮੁੜ ਵਸੇਵੇ ਦਾ ਪ੍ਰਬੰਧ ਕੀਤਾ ਗਿਆ ਹੈ ਪਿੱਛੇ ਰਹਿ ਰਹੇ ਪਰਿਵਾਰ ਦੇ ਲਈ?
ਆ ਦੇਖੋ, ਬਿਲਕੁਲ ਜੋ ਉਸ ਦੇ ਲਈ ਕੀ ਪ੍ਰਬੰਧ ਹੈ, ਉਹ ਸਿੱਧੇ ਤੌਰ ਤੇ ਉੱਪਰ ਸਵਾਲਾਂ ਦੇ ਜਵਾਬ ਲੈਣ ਦੀ ਵੀ ਕੋਸ਼ਿਸ਼ ਕਿਤੇ ਨਾ ਕਿਤੇ ਕਰਦੇ ਹੈਗੇ ਆ।
ਹੂੰ
ਐਸਐਸਪੀ patiala ਨੇ ਜੋ ਮੌਕੇ ਤੇ ਪਹੁੰਚੇ ਨੇ ਔਰ ਪੂਰੇ ਏਰੀਆ ਦਾ ਕਿਤੇ ਨਾ ਕਿਤੇ ਜਿਹੜਾ ਉਹ ਜਾਇਜ਼ਾ ਲੈ ਰਹੇ ਨੇ। ਗੱਲਬਾਤ ਵੀ ਉਹਨਾਂ ਨਾਲ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਡਾਕਟਰ ਨਾਨਕ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਇਹ ਜੋ ਵੱਡੀ ਕਾਰਵਾਈ ਹੈਗੀ ਹੈ, ਇਸ ਨੂੰ ਕਿਸ ਤਰੀਕੇ ਨਾਲ ਅਮਲ ਦੇ ਵਿੱਚ ਲਿਆਇਆ ਜਾ ਰਿਹਾ? ਕਿਉਂਕਿ ਇਹ ਵੀ ਦੱਸਿਆ ਜਾਂਦਾ ਇਸ ਦੇ ਵਿੱਚ ਕਾਫੀ ਜੋ ਲੋਕ ਜਿਹੜੇ ਨੇ ਉਹ ਰਹਿੰਦੇ ਸੀਗੇ।
ਇਹ ਜਿਹੜਾ ਇਲੀਗਲ ਸਟਰਕਚਰ ਬਣਿਆ ਹੋਇਆ ਹੈ, ਇਹਦੇ ਤੇ 10 ਪਰਚੇ ਦਰਜ ਨੇ। ਜਿਹੜੀ ਓਨਰ ਹੈ ਰਿੱਕੀ, ਸੋ ਉਹ ਪਰਚਿਆਂ ਦੇ ਨਾਲ ਨਾਲ ਇਹ ਜਿਹੜਾ ਸਟਰਕਚਰ ਹੈ ਉਹ ਇਲੀਗਲ ਹੋਣ ਕਰਕੇ ਐਡਮਿਨਿਸਟ੍ਰੇਸ਼ਨ ਵੱਲੋਂ ਇਹਨੂੰ ਡਿਮੋਲਿਸ਼ ਕਰਨ ਦੇ ਆਰਡਰ ਕੀਤੇ ਗਏ ਨੇ। ਤੇ ਕਿਉਂਕਿ ਇਹ ਮਹੱਲਾ ਜਿਹੜਾ ਹੈਗਾ ਸਾਡਾ ਡਰੱਗ ਹੌਟਸਪੌਟ ਵੀ ਹੈ, ਇੱਥੇ ਸਾਡੇ ਕੋਲ ਕਾਫੀ ਸ਼ਿਕਾਇਤਾਂ ਨੇ ਕਿ ਡਰੱਗ ਦੀ ਕਾਫੀ ਸੇਲ ਹੁੰਦੀ ਹੈ ਇੱਥੇ। ਸੋ ਉਹਦੇ ਕਰਕੇ ਇੱਥੇ ਜਿਹੜੀ ਹੈਵੀ ਡਿਪਲੋਇਮੈਂਟ ਪੁਲਿਸ ਵੱਲੋਂ ਕੀਤੀ ਗਈ ਹੈ ਤਾਂ ਕਿ ਕੋਈ ਕਿਸੇ ਦਾ ਕੋਈ ਲਾਅ ਐਂਡ ਆਰਡਰ the issue ਨਾ ਕ੍ਰੀਏਟ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਸਰ, ਕੋਈ ਪਰਿਵਾਰਿਕ ਮੈਂਬਰ ਜੋ ਰਹਿੰਦੇ ਸੀਗੇ, ਉਹਨਾਂ ਨੂੰ ਕਿਤੇ ਸ਼ਿਫਟ ਕੀਤਾ ਗਿਆ ਪੁਲਿਸ ਵੱਲੋਂ ਕੋਈ ਜਗ੍ਹਾ?
ਹਾਂਜੀ, ਇਹ ਸਾਡੇ ਵੱਲੋਂ ਬਿਲਕੁਲ ਪਬਲਿਕ ਅਨਾਉਂਸਮੈਂਟ ਪਹਿਲਾਂ ਕੀਤੀ ਗਈ ਹੈ ਕਿ ਇਹ ਘਰ ਅਸੀਂ ਢਾਣਾ ਹੈ, ਸਾਡੇ ਕੋਲ ਆਰਡਰਸ ਨੇ। ਸੋ ਉਸ ਅਨਾਉਂਸਮੈਂਟ ਤੋਂ ਬਾਅਦ ਹੀ ਇਹ ਕੰਮ ਸ਼ੁਰੂ ਕੀਤਾ ਗਿਆ ਤਾਂ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਕੋਈ ਚੇਤਾਵਨੀ ਵੀ ਹੈਗੀ ਹੈ ਤਸਕਰਾਂ ਨੂੰ ਇਸ ਲਈ?
ਬਿਲਕੁਲ ਜੀ, ਬਿਲਕੁਲ। ਜੇ ਵੀ ਕੋਈ ਵੀ ਇਹੋ ਜਿਹਾ ਕੰਮ ਕਰੂਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ, ਜਿਹੜਾ ਵੀ ਡਰੱਗ ਦੀ ਤਸਕਰੀ 'ਚ ਪਾਇਆ ਜਾਊਗਾ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਇਹ ਇੱਕ ਵੱਡਾ ਐਕਸ਼ਨ ਕਿਤੇ ਨਾ ਕਿਤੇ ਜਿਹੜਾ ਉਹ ਨਜ਼ਰ ਆ ਰਿਹਾ, ਜਿਸ ਦੇ ਨਾਲ ਐਸਐਸਪੀ patiala ਜੋ ਸਿੱਧੇ ਤੌਰ ਦੇ ਉੱਪਰ ਗੱਲਬਾਤ ਕਰ ਰਹੇ ਸੀ, ਕਹਿੰਦੇ ਚੇਤਾਵਨੀ ਵੀ ਹੈਗੀ ਹੈ ਨਸ਼ਾ ਤਸਕਰਾਂ ਨੂੰ। ਔਰ ਇਸ ਵਕਤ ਇਹ ਤਸਵੀਰ ਜਿਹੜੀ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਜਿਹੜਾ ਇਹ ਜੀਸੀਬੀ ਮਸ਼ੀਨਾਂ ਦੇ ਨਾਲ ਇਸ ਘਰ ਨੂੰ ਢਾਇਆ ਜਾ ਰਿਹਾ।
ਹੂੰ
ਦੋ ਮੰਜ਼ਲਾ ਇਹ ਇਮਾਰਤ ਹੈ ਔਰ ਇਸ ਇਮਾਰਤ ਨੂੰ ਹੁਣ ਢੇਹੋ ਢੇਰੀ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਔਰ ਜੋ ਨਸ਼ਾ ਤਸਕਰੀ ਦਾ ਇਸ ਦੇ ਪੂਰੇ ਨਾਲ ਜੁੜਿਆ ਹੋਇਆ ਮਾਮਲਾ ਹੈ, ਦੇਖੋ ਕਿਵੇਂ ਜਿਹੜਾ ਇਸ ਘਰ ਨੂੰ ਜਿਹੜਾ ਉਹ ਤੋੜਿਆ ਜਾ ਰਿਹਾ ਹੈਗਾ।
ਹੂੰ
ਪੂਰੇ ਇਲੀਗਲ ਤੌਰ ਦੇ ਉੱਪਰ ਇਹ ਘਰ ਬਣਿਆ ਹੋਇਆ ਸੀ, ਇਲੀਗਲ ਜ਼ਮੀਨ ਦੇ ਉੱਪਰ ਇਹ ਘਰ ਬਣਿਆ ਹੋਇਆ ਸੀ। ਤਾਂ ਉਸ ਘਰ ਦੇ ਉੱਪਰ ਇੱਕ ਵੱਡੀ ਕਾਰਵਾਈ ਜਿਹੜੀ ਉਹ ਕਿਤੇ ਨਾ ਕਿਤੇ ਹੁੰਦੀ ਹੋਈ ਸਿੱਧੇ ਤੌਰ ਦੇ ਉੱਪਰ ਨਜ਼ਰ ਆ ਰਹੀ ਹੈ ਕਿ ਜਿਹੜਾ ਜਿਸ ਨਸ਼ਾ ਤਸਕਰ ਨੇ ਜਾਂ ਜਿਸ ਨਸ਼ੇ ਨੇ ਕਈਆਂ ਦੇ ਘਰ ਉਜਾੜੇ ਹੋਣ ਤੇ ਅੱਜ ਉਹਨਾਂ ਦੇ ਘਰ ਵੀ ਉਜੜ ਰਹੇ ਨੇ। ਔਰ ਉਹ ਸਿੱਧੇ ਤੌਰ ਦੇ ਉੱਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਤੋੜ ਰਿਹਾ ਕਿ ਕਿਵੇਂ ਕਾਰਵਾਈ ਜਿਹੜੀ ਉਹ ਅਮਲ ਦੇ ਵਿੱਚ ਕਿਤੇ ਨਾ ਕਿਤੇ ਲਿਆਈ ਜਾ ਰਹੀ ਹੈਗੀ ਹੈ।
ਹੂੰ
ਔਰ ਸਭ ਤੋਂ ਵੱਡੀ ਗੱਲ ਜਿਹੜੀ ਰੁਚੀ ਜ਼ਿਕਰ ਮੈਂ ਵੀ ਕਰ ਰਿਹਾ ਸੀਗਾ ਕਿ ਇੱਕ ਔਰਤ ਦੇ ਉੱਪਰ, ਦੇਖੋ ਇੱਕ ਮਹਿਲਾ ਦੇ ਉੱਪਰ ਜੋ ਆਪਾਂ ਕਹਿੰਦੇ ਕਿ ਨਸ਼ੇ ਦੇ ਵਿੱਚ ਅਗਰ ਕੋਈ ਨੌਜਵਾਨ ਜਾਂਦਾ ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਪੀੜਾ ਮਾਂ ਨੂੰ ਹੁੰਦੀ ਹੈ, ਭੈਣ ਨੂੰ ਹੁੰਦੀ ਹੈ, ਉਸ ਔਰਤ ਨੂੰ ਹੁੰਦੀ ਹੈ।
ਹਾਂ ਹੂੰ
ਤਾਂ ਅੱਜ ਉਸ ਔਰਤ ਦੇ ਕਰਕੇ ਇਸ ਘਰ ਨੂੰ ਜਿਹੜਾ ਉਹ ਤੋੜਿਆ ਜਾ ਰਿਹਾ ਹੈਗਾ। ਇਹ ਸਿੱਧੇ ਤੌਰ ਦੇ ਉੱਪਰ ਕਹਿ ਲਈਏ ਇੱਕ ਤਸਵੀਰ ਜਿਹੜੀ ਹੈ ਕਿਤੇ ਨਾ ਕਿਤੇ ਮਾਯੂਸ ਵੀ ਕਰ ਦਿੰਦੀ ਹੈ ਜਦੋਂ ਔਰਤ ਦਾ ਨਾਮ ਨਸ਼ਾ ਤਸਕਰੀ ਦੇ ਵਿੱਚ ਆਉਂਦਾ ਹੈਗਾ। ਤਾਂ ਸਿੱਧੇ ਤੌਰ ਦੇ ਉੱਪਰ ਕਹੀਏ ਤਾਂ ਹੁਣ ਇਸ ਵਕਤ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਘਰ ਕਿਵੇਂ ਲਗਾਤਾਰ ਜਿਹੜੀ ਹੈ ਜੀਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਇਸ ਘਰ ਨੂੰ ਜਿਹੜਾ ਉਹ ਢਾਇਆ ਜਾ ਰਿਹਾ। ਲੈਂਟਰ ਦੇਖੋ, ਆ ਲੈਂਟਰ ਜਿਹੜਾ ਉਹ ਕਿਤੇ ਨਾ ਕਿਤੇ ਤੋੜ ਦਿੱਤਾ ਗਿਆ ਇਸ ਘਰ ਦਾ। ਤਾਂ ਉਹ ਵੀ ਤਸਵੀਰ ਜਿਹੜੀ ਆ ਉਹ ਨਜ਼ਰ ਆ ਰਹੀ ਹੈਗੀ ਇਸ ਵਕਤ ਕਿ ਲਗਾਤਾਰ ਜਿਹੜੀ ਆ ਪੁਲਿਸ ਮੌਕੇ ਤੇ ਤਾਇਨਾਤ ਹੈ। ਦੂਸਰੇ ਪਾਸੇ ਇਹ ਐਕਸ਼ਨ ਜਿਹੜਾ ਉਹ ਚੱਲ ਰਿਹਾ ਹੈਗਾ ਔਰ ਇਹ ਤੁਸੀਂ ਦੇਖ ਰਹੇ ਹੋ ਕਿਵੇਂ ਟੁੱਟਦਾ ਹੋਇਆ ਜਿਹੜਾ ਉਹ ਕਿਤੇ ਨਾ ਕਿਤੇ ਪੂਰੀ ਇਮਾਰਤ ਜਿਹੜੀ ਹੈ ਉਹ ਇਸ ਵਕਤ ਨਜ਼ਰ ਆ ਰਹੀ ਹੈਗੀ ਹੈ, ਜੋ ਉਸ ਨੂੰ ਤੋੜਿਆ ਜਾ ਰਿਹਾ ਹੈਗਾ ਔਰ ਹਰ ਇੱਕ ਚੀਜ਼ ਜਿਹੜੀ ਹੈ ਜਿਹੜੀ ਉਹ ਤੋੜੀ ਜਾ ਰਹੀ ਹੈਗੀ ਹੈ ਪੂਰੀ। ਤਾਂ ਇਹ ਤਸਵੀਰ ਜਿਹੜੀ ਹੈ ਇਹ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਐਕਸ਼ਨ ਜਾਰੀ ਹੈਗਾ। ਜਿਹੜਾ ਇਹ ਘਰ ਹੈ ਉਹ ਤੋੜਿਆ ਜਾ ਰਿਹਾ ਹੈਗਾ, ਤੋੜੇ ਐਕਸ਼ਨ ਜਿਹੜਾ ਇਸ ਘਰ ਦੇ ਵਿੱਚ ਲਿੱਤਾ ਜਾ ਰਿਹਾ ਹੈਗਾ। ਦੋ ਜਿਹੜੀ ਮੰਜ਼ਿਲਾਂ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ ਔਰ ਇਹ ਕਿਹਾ ਗਿਆ ਪੁਲਿਸ ਦੇ ਵੱਲੋਂ ਕਿ ਅਸੀਂ ਪਹਿਲਾਂ ਨੋਟਿਸ ਕੱਢ ਦਿੱਤਾ ਗਿਆ ਸੀਗਾ ਸਾਡੇ ਵੱਲੋਂ ਕਿ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹ ਤੁਰੰਤ ਇੱਥੋਂ ਜਿਹੜੇ ਉਹ ਸ਼ਿਫਟ ਹੋ ਜਾਣ, ਤੁਰੰਤ ਇੱਥੋਂ ਚਲੇ ਜਾਣ। ਕੁਝ ਸਮਾਨ ਵੀ ਘਰ ਦੇ ਵਿੱਚ ਜ਼ਰੂਰ ਪਿਆ ਹੋਇਆ ਨਜ਼ਰ ਆਉਂਦਾ। ਕੁਝ ਸਿਲੰਡਰ ਸੀਗੇ ਉਹ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਕੱਢਤਾ ਸੀ, ਲੇਕਿਨ ਦੂਸਰੇ ਪਾਸੇ ਹੁਣ ਜਿਹੜੀਆਂ ਮਸ਼ੀਨਾਂ ਨੇ, ਜਿਹੜੀਆਂ ਵਾਸ਼ਿੰਗ ਮਸ਼ੀਨਾਂ ਹੋਣ, ਵਾਸ਼ਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਨਜ਼ਰ ਆਉਂਦੀਆਂ ਨੇਗੀਆਂ ਉੱਪਰ। ਤੋਂ ਉਸ ਦੀ ਵੀ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਇਸ ਘਰ ਦੇ ਵਿੱਚ ਜਿਹੜੀ ਆ ਉਹ ਨਜ਼ਰ ਆ ਰਹੀ ਹੋਏਗੀ। ਔਰ ਇਸ ਵਕਤ ਇਸ ਘਰ ਨੂੰ ਪੂਰਾ ਤੋੜਿਆ ਜਾ ਰਿਹਾ ਹੈਗਾ ਔਰ ਇਹ ਪਹਿਲੀ ਮੰਜ਼ਿਲ ਹੈ ਜਿਹੜੀ ਟੁੱਟ ਰਹੀ ਹੈਗੀ ਹੈ ਇਸ ਵਕਤ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਐਕਸ਼ਨ ਹੈ ਔਰ ਪੁਲਿਸ ਭਾਰੀ ਬਲ ਜਿਹੜਾ ਉਹ ਤੈਨਾਤ ਹੈ। ਲੋਕ ਜਿਹੜੀ ਆਪਣਾ ਛੱਤਾਂ ਤੇ ਖੜੇ ਹੋ ਕੇ ਇਸ ਵਕਤ ਇਸ ਤਸਵੀਰ ਨੂੰ ਦੇਖ ਰਹੇ ਨੇ ਕਿ ਔਰ ਜਿਸ ਤਰੀਕੇ ਨਾਲ ਜ਼ਿਕਰ ਐਸਐਸਪੀ patiala ਨੇ ਵੀ ਕੀਤਾ ਰੁਚੀ ਔਰ ਅਸੀਂ ਵੀ।